ਵੀਡੀਓ ਬਣਾ। ਨਹੀਂ, ਅਸੀਂ ਹੁਣ ਤਾਂ ਗਲੀ ਵਿੱਚ ਨਹੀਂ ਲੰਘ ਸਕਦੇ। ਅਸੀਂ ਗਲੀ 'ਚ ਨਹੀਂ ਲੰਘ ਸਕਦੇ। ਨਹੀਂ, ਅਸੀਂ ਗਲੀ 'ਚ ਨਹੀਂ ਲੰਘ ਸਕਦੇ।
ਉਹਨਾਂ ਸਾਨੂੰ ਘਰੇ ਬੁਲਾ ਕੇ ਮੁੰਡੇ ਨੂੰ ਤੇ ਉਹਨਾਂ ਵੀ ਗਲਤ ਹਰਕਤ ਕੀਤੀ ਮੁੰਡੇ ਨੂੰ। ਉਹ ਕਹਿੰਦੀ ਵੀ ਇਹ ਇਹ ਕੰਮ ਨਾ ਕਰੇਗਾ ਮੁੰਡੇ ਨੂੰ, ਕਹਿੰਦੀ ਮੈਂ ਰੇਪ ਦਾ ਕੇਸ ਪਾਵਾਂਗੀ ਤੁਹਾਡੇ, ਤੇਰੀ ਮੰਮੀ ਡੈਡੀ ਨੂੰ ਅੰਦਰ ਟਕਾਵਾਂਗੀ। ਤੇ ਫਿਰ ਉਲਟਾ ਬਾਅਦ ਚ ਕੰਮ ਤੇ ਮੇਰਾ ਘਰ ਵਾਲਾ ਕੰਮ ਤੇ ਚਲਾ ਗਿਆ। ਇਹ ਬਾਅਦ ਚ ਦੂਜਾ ਕੀ ਘਰੇ ਗੱਲ ਪੈਣਾ, ਕਹਿੰਦੇ ਮੁੰਡੇ ਨੂੰ ਅਸੀਂ ਮਾਰ ਹੀ ਦੇਣਾ ਹੈ। ਕਹਿੰਦੇ ਮੁੰਡੇ ਦੀ ਗਲਤੀ ਹੈ।
ਹਾਂ, ਮੇਰੇ ਬੱਚਿਆਂ ਦੇ ਲੱਗੇ ਅਠਾਈ ਤਰੀਕ ਮਗਰ ਲੱਗੇ, ਸਾਢੇ ਦਸ ਵਜੇ ਦੀ ਗੱਲ ਹੈ, ਸਾਢੇ ਦਸ ਵਜੇ ਦੀ। ਮੈਂ ਕੰਮ ਤੇ ਸੀ ਤੇ ਪਿੰਡ 'ਚ ਬੱਚੇ ਕਿਸੇ ਘਰ ਜਾ ਕੇ ਲੁੱਕੇ ਨਹੀਂ ਜੀ। ਫਿਰ ਉਹਨਾਂ ਰਾਹ 'ਚ ਘੇਰ ਕੇ ਕੁੱਟਮਾਰ ਕੀਤੀ ਮੇਰੇ ਬੱਚਿਆਂ ਨਾਲ ਤੇ ਮੇਰੇ ਘਰ ਦੀ ਨਾਲ, ਕੱਪੜੇ ਕੁਪੜੇ ਪਾੜੇ ਇਹਨਾਂ।
ਕੀ ਨਾਮ ਤੇ ਕਿੱਥੋਂ ਆ?
ਮੇਰਾ ਨਾਮ ਸਰਜੀਤ ਸਿੰਘ, ਪਿੰਡ ਹੈਗਾ ਹਸਤੇ ਗਈ ਤੇ ਸਾ- ਸਾਡੇ ਜੀ ਆਪਣਾ ਗੁਆਂਢ ਹੈਗਾ ਜੀ ਚੰਦ ਲਾਲ ਜੀ, ਉਹਨਾਂ ਦੀ ਕੁੜੀ ਅੱਜ ਹੋ ਗਏ ਦੋ ਡੇਢ ਦੋ ਮਹੀਨੇ ਗਈ।
ਕੀ ਹੋਇਆ ਜੀ?
ਉਹਨਾਂ ਦੇ ਬੱਚੇ ਨੂੰ ਘਰੇ ਬੁਲਾ ਕੇ ਤੇ ਅਹ, ਗਲਤ ਹਰਕਤਾਂ ਕੀਤੀਆਂ ਤੇ ਇਸ ਕਰਕੇ ਉਹਨੂੰ ਫਿਰ ਅਹ, ਸਾਨੂੰ ਘਰੇ ਬੱਚੇ ਨੂੰ ਦੱਸਿਆ ਜੀ। ਤੇ ਜਦੋਂ ਅਸੀਂ ਘਰੇ ਬੁਲਾ ਕੇ ਉਹਦੇ ਪਿਓ ਨੂੰ ਬੁਲਾਇਆ।
ਨਾਬਾਲਗ ਲੜਕਾ?
ਨਾਬਾਲਗ ਹੈ ਜੀ, ਅਹ, ਪੰਦਰਾਂ ਸਾਲ ਦਾ ਬੱਚਾ ਸਾਡਾ ਜੀ। ਤੇ ਘਰੇ ਬੁਲਾ ਕੇ ਉਹਦੇ ਪਿਓ ਨੂੰ ਸਮਝਾਇਆ ਕਿ ਆਹ ਤੇਰੀ ਕੁੜੀ ਨੇ ਹਰਕਤ ਕੀਤੀ ਹੈ। ਉਹ ਇਸ ਗੱਲ ਤੋਂ ਸਾਡੇ ਨਾਲ ਰੰਜਿਸ਼ ਰੱਖਦਾ ਜੀ। ਇਸੇ ਰੰਜਿਸ਼ ਨੇ ਫਿਰ ਅਠਾਈ ਤਰੀਕ ਨੂੰ ਸਾਡੇ ਬੱਚਿਆਂ ਦੇ ਗਲ ਪਿਆ ਜੀ ਤੇ ਅਸੀਂ ਇਹ ਕੰਪਲੇਂਟ ਦਿੱਤੀ, ਅਹ, ਥਾਣੇ ਵੀ ਕੀਤੀ ਸੀ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ।
ਸ਼ਿਕਾਇਤ ਦਿੱਤੀ ਥਾਣੇ?
ਥਾਣੇ।
ਸੁਣਵਾਈ ਨਹੀਂ?
ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹੁਣ ਤੁਹਾਡੇ ਮਗਰ ਕੀ ਪਰਚੇ ਕਰਾ?
ਤੇ ਸਾਡੇ ਤੇ ਇਹਨਾਂ ਨੇ ਹੁਣ ਝੂਠਾ ਪਰਚਾ ਕਰਾਤਾ ਜੀ। ਮੈਂ ਕੰਮ ਤੇ ਸੀ ਤੇ ਜਮੂਦਾ ਮੈਂ ਸਾਰੇ ਮੇਰੇ ਗਵਾਹ ਹੈਗੇ ਨੇ, ਕੰਮ ਕਰ ਜਿੱਥੇ ਕੰਮ ਲੱਗੇ ਜੀ।
ਹਾਂ ਹਾਂ
ਤੇ
ਕੀ ਇਹਨਾਂ ਨੇ ਲਿਖਾਇਆ ਵੀ ਗੱਲ?
ਇਹ ਨਾ ਹਾਂ ਇਹਨਾਂ ਕਿਹਾ ਜੀ ਅਹ ਮੇਰੀ ਜਨਾਨੀ ਗਲ ਪਿਆ, ਕੱਪੜੇ ਪਾੜੇ ਨੇ ਜੀ।
ਤੁਸੀਂ ਉਸ ਟਾਈਮ ਨਹੀਂ ਗਏ?
ਮੈਂ ਉਸ ਟਾਈਮ ਮੈਂ ਕੰਮ ਤੇ ਸੀ ਸਰਸੋਂ ਦੀ ਕਲੋਨੀ 'ਚ।
ਤੁਹਾਡੇ ਬੱਚਾ ਮਗਰ ਲੱਗੇ ਰਹੇ ਨੇ?
ਹਾਂ, ਮੇਰੇ ਬੱਚਿਆਂ ਦੇ ਲੱਗੇ ਅਠਾਈ ਤਰੀਕ ਮਗਰ ਲੱਗੇ, ਸਾਢੇ ਦਸ ਵਜੇ ਦੀ ਗੱਲ ਹੈ, ਸਾਢੇ ਦਸ ਵਜੇ ਦੀ। ਮੈਂ ਕੰਮ ਤੇ ਸੀ ਤੇ ਪਿੰਡ 'ਚ ਬੱਚੇ ਕਿਸੇ ਘਰ ਜਾ ਕੇ ਲੁੱਕੇ ਨੇ ਜੀ। ਤੇ ਉਹਨਾਂ ਸਾਨੂੰ ਦੱਸਿਆ ਜੀ ਤੁਹਾਡੇ ਬੱਚੇ ਤੇਰੇ ਮਗਰ ਲੱਗੇ ਨੇ। ਇਹ ਨਹਾਉਣ ਚੱਲੇ ਸੀ ਨਹਿਰ ਤੇ ਤੇ ਉੱਥੇ ਮਗਰ ਲੱਗੇ ਨੇ, ਕਾਪੇ ਕੁੱਪੇ ਲੈ ਗਏ ਜੀ ਬੱਚਿਆਂ ਮਗਰ।
ਉਲਟਾ ਤੁਹਾਡੇ ਤੇ ਕਰਾਤਾ?
ਉਲਟਾ ਸਾਡੇ ਤੇ ਪਰਚਾ ਕਰਾਤਾ ਜੀ।
ਝੂਠਾ?
ਝੂਠਾ ਪਰਚਾ ਜੀ। ਸਾਨੂੰ ਇਨਸਾਫ ਚਾਹੀਦਾ ਜੀ।
ਉਹਦੇ ਸਬੂਤ ਵੀ ਹੈਗੇ ਨੇ ਤੁਹਾਡੇ ਕੋਲ?
ਹਾਂ, ਸਬੂਤ ਹੈਗੇ ਸਾਡੇ ਕੋਲ ਪ੍ਰੋਪਰ।
ਪੈਸੇ ਪੂਸੇ ਲੈਣ ਦੇ?
ਹਾਂ, ਪੈਸੇ ਲੈਣ ਦੇ ਅਹ, ਸਬੂਤ ਹੈਗੇ। ਨਾ ਪਹਿਲਾਂ ਕਿਸੇ ਨੇ ਸਾਡੇ ਝੂਠਾ ਪਰਚਾ ਕਰਾਉਣ ਦਾ ਕਿਸੇ ਨੂੰ ਪੈਸੇ ਦਿੱਤੇ ਸੀ।
ਪੰਜ ਹਜ਼ਾਰ ਰੁਪਏ?
ਪੰਜ ਹਜ਼ਾਰ ਰੁਪਏ ਦਿੱਤਾ ਸੀ।
ਹਾਂ
ਉਹਦੇ ਸਾਡੇ ਕੋਲ ਆਡੀਓ ਹੈਗੀ ਜੀ, ਰਿਕਾਰਡਿੰਗ, ਸਬੂਤ ਹੈਗਾ ਜੀ, ਉਹ ਅਸੀਂ ਦੇ ਦੇ ਦਾਂਗੇ ਐਸਐਸ ਸਾਹਿਬ ਨੂੰ।
ਜਿਹੜੇ ਨਾਲ ਆਉਂਦੇ ਬੰਦੇ ਮੋਹਤਬਰ?
ਹਾਂ, ਜੇ ਮੋਤਬਾਰ ਆਪਣੇ ਹੈਗਾ ਜੀ, ਗੋਰਾ ਹੈਗਾ ਜੀ ਆਪਣਾ ਅਟਾਰੀ ਦਾ ਪ੍ਰਧਾਨ।
ਹਾਂ ਹਾਂ
ਇੱਕ ਆਪਣਾ ਹੈਗਾ ਜੀ ਅਹ, ਸੋਨੂ ਨਾਰਦ।
ਇਹ ਆਉਂਦੇ ਸੀ?
ਹਾਂ, ਇਹ ਆਉਂਦੇ ਨੇ ਨਾਲ ਹੀ। ਇਹਨਾਂ ਨੇ ਝੂਠਾ ਪਰਚਾ ਸਾਡੇ ਕਰਾਇਆ, ਇਹਨਾਂ ਦੇ ਕਹਿਣ ਤੇ ਇਹ ਸਾਰਾ ਕੁਝ। ਇਹ ਪੈਸੇ ਲੈ ਕੇ ਕੰਮ ਕਰਦੇ ਨੇ ਜੀ।
ਹੂੰ
ਕਦੀ ਕਿਸੇ ਝੂਠਾ ਪਰਚਾ ਕਰਾਤਾ, ਕਦੀ ਕਿਸੇ ਤੇ ਜੀ।
ਹੁਣ ਵੈਰੀਫਾਈ ਹੋਣਾ ਚਾਹੀਦਾ।
ਹਾਂਜੀ, ਇਨਕੁਆਇਰੀ ਹੋਣੀ ਚਾਹੀਦੀ ਹੈ ਸਾਰੀ। ਤੇ ਮੈਂ ਇਹਦਾ ਕੰਮ ਤੇ ਸੀ ਉਸ ਟਾਈਮ, ਇੱਕ ਸੌ ਬਾਰਾਂ ਤੇ ਮੈਂ ਕਾਲ ਵੀ ਕੀਤੀ ਏ ਕੰਮ ਤੇ ਹੁੰਦੇ ਜੀ।
ਲੋਕੇਸ਼ਨ ਵੀ ਇੱਥੇ?
ਲੋਕੇਸ਼ਨ, ਹਾਂ, ਲੋਕੇਸ਼ਨ ਵੀ ਉੱਥੋਂ ਦੀ ਹੈਗੀ।
ਤੇ ਕੋਈ ਕਾਰਵਾਈ ਨਹੀਂ, ਪੁਲਿਸ ਕੋਈ ਨਹੀਂ ਪਹੁੰਚੀ ਸੀ। ਬੱਚੇ ਮੇਰੇ ਕਿਸੇ ਘਰ ਜਾ ਲੁਕੇ ਨੇ।
ਠੀਕ।
ਫਿਰ ਉਹਨਾਂ ਰਾਹ 'ਚ ਘੇਰ ਕੇ ਕੁੱਟਮਾਰ ਕੀਤੀ ਮੇਰੇ ਬੱਚਿਆਂ ਨਾਲ ਤੇ ਮੇਰੇ ਘਰ ਦੀ ਨਾਲ।
ਹੂੰ
ਕੱਪੜੇ ਕੁਪੜੇ ਪਾੜੇ ਇਹਨਾਂ, ਕੁੱਟਮਾਰ ਕੀਤੀ, ਮੋਟਰਸਾਈਕਲ ਦੀ ਤੋੜ ਭੰਨ ਕੀਤੀ ਇਹਨਾਂ ਤੇ ਬੱਚਿਆਂ 'ਚ ਚਪੇੜਾਂ ਚਪੂੜਾ ਮੇਰੇ, ਕੋਈ ਕਾਰਵਾਈ ਨਹੀਂ ਹੋਈ।
ਹੂੰ ਕੋਈ ਕਾਰਵਾਈ ਨਹੀਂ?
ਅਸੀਂ ਥਾਣਾ ਆਪਣਾ ਭਦੌੜ 'ਚ ਕੀਤੀ ਕਾਰਵਾਈ, ਕੋਈ ਸਾਡੀ ਸੁਣਵਾਈ ਨਹੀਂ ਹੋਈ।
ਕੀ ਨਾਮ ਤੇ ਕਿੱਥੋਂ ਦਾ ਰਹਿਣ ਵਾਲਾ?
ਮੇਰਾ ਨਾਮ ਮਨਦੀਪ ਕੌਰ ਹੈ, ਪਿੰਡ ਹਸਤਕਿਆ ਦੇ ਰਹਿਣ ਵਾਲੇ ਆ।
ਕੀ ਹੋਈ ਮੁੰਡੇ ਨਾਲ ਹਰਕਤ ਕਿ ਕੌਣ ਕਿੰਨੇ ਕੀਤੀ?
ਸਾਡੇ ਗੁਆਂਢੀਆਂ ਦੀ ਗੁੜੀਆ ਨੇ।
ਗੁਆਂਢੀ?
ਹਾਂਜੀ, ਚੰਦ ਲਾਲ ਦੀ ਗੁੜੀਆ, ਮੁਸਕਾਨ ਉਹਦਾ ਨਾਮ ਹੈ।
ਕਿੰਨੀ ਕਿੰਨੀ ਉਮਰ?
ਉਹਦੀ ਬਾਈ ਤੇਈ ਸਾਲ ਦੀ ਉਮਰ ਹੈਗੀ ਹੈ।
ਹਾਂ, ਮੁੰਡਿਆਂ ਦੀ?
ਮੁੰਡੇ ਦੀ ਚੌਦਾਂ ਪੰਦਰਾਂ ਸਾਲ ਸਾਰੀ ਉਮਰ ਹੈਗੀ ਹੈ।
ਕਿ ਕਦੋਂ ਦੀ ਘਟਨਾ?
ਇਹ ਡੇਢ ਦੋ ਮਹੀਨੇ ਹੋ ਚਲੇ ਘਟਨਾ ਨੂੰ।
ਕਿਸ ਤਰ੍ਹਾਂ ਹੋਇਆ?
ਉਹਨੇ ਘਰੇ ਬੁਲਾਇਆ ਦੁਕਾਨ ਤੇ ਚੀਜ਼ ਕਰਕੇ, ਮੇਰੇ ਕੋਲ ਹੀ ਬੁਲਾਇਆ।
ਹੂੰ
ਹਾਂਜੀ, ਉਹਦਾ ਮੰਮੀ ਡੈਡੀ ਪੱਠੇ ਵੱਢਣ ਗਏ ਹੋਏ ਸੀ।
ਹੂੰ
ਉਹਨਾਂ ਸਾਨੂੰ ਘਰੇ ਬੁਲਾ ਕੇ ਮੁੰਡੇ ਨੂੰ ਤੇ ਉਹਨਾਂ ਵੀ ਗਲਤ ਹਰਕਤ ਕੀਤੀ ਮੁੰਡੇ ਨੂੰ। ਉਹ ਕਹਿੰਦੀ ਵੀ ਇਹ ਇਹ ਕੰਮ ਨਾ ਕਰੇਂਗਾ ਮੁੰਡੇ ਨੂੰ, ਕਹਿੰਦੀ ਮੈਂ ਰੇਪ ਦਾ ਕੇਸ ਪਾਵਾਂਗੀ ਤੁਹਾਡੇ, ਤੇਰੀ ਮੰਮੀ ਡੈਡੀ ਨੂੰ ਅੰਦਰ ਟਕਾਵਾਂਗੀ।
ਹੂੰ ਹੂੰ ਹੂੰ
ਹਾਂਜੀ, ਨਾਲ ਤੁਹਾਡੇ ਕੋਲ ਪੈਸੇ ਲਵਾਂਗੀ।
ਹੂੰ ਤੇ ਕੀ ਮੁੰਡੇ ਦਾ ਹਰਕਤ ਕੀਤੀ?
ਹਾਂਜੀ। ਮੁੰਡੇ ਨੂੰ ਬਸ ਗਲਤ ਸੰਬੰਧ ਬਣਾਉਣ ਤੇ ਹਰਕਤ, ਹਾਂਜੀ, ਮਜਬੂਰ ਕਰਤੀ ਹੈ।
ਮਜਬੂਰ? ਉਸ ਤੋਂ ਬਾਅਦ ਤੁਸੀਂ ਰੌਲਾ ਪਵਾਇਆ, ਕੋਈ ਦਰਖਾਸਤ ਵੀ ਦਿੱਤੀ?
ਨਹੀਂ, ਉਹ ਮੁੰਡੇ ਨੇ ਮੈਨੂੰ ਘਰੇ ਆ ਕੇ ਦੱਸਿਆ, ਫਿਰ ਅਸੀਂ ਗੱਲ ਕੀਤੀ, ਫਿਰ ਉਹਦੇ ਡੈਡੀ ਨੂੰ ਘਰੇ ਬੁਲਾਇਆ।
ਹਾਂ।
ਫਿਰ ਉਹਨੇ ਕਹਿ- ਕਹਿੰਦਾ ਘਰੇ ਜਾ ਗੱਲ ਕਰਾਂ, ਉਹਦੀ ਮੰਮਾ ਤਾਂ ਘਰੇ ਹੈਗੀ ਨਹੀਂ ਸੀ, ਉਹਦਾ ਡੈਡੀ ਘਰੇ ਆਇਆ ਸੀ।
ਹੂੰ
ਹਾਂਜੀ, ਤੇ ਫਿਰ ਉਲਟਾ ਬਾਅਦ ਚ ਕੰਮ ਤੇ ਮੇਰਾ ਘਰ ਵਾਲਾ ਕੰਮ ਤੇ ਚਲਾ ਗਿਆ।
ਹੂੰ
ਇਹ ਬਾਅਦ ਚ ਦੂਜਾ ਕੀ ਘਰੇ ਗੱਲ ਪੈਣਾ, ਕਹਿੰਦੇ ਮੁੰਡੇ ਨੂੰ ਅਸੀਂ ਮਾਰ ਹੀ ਦੇਣਾ ਹੈ, ਕਹਿੰਦੇ ਮੁੰਡੇ ਦੀ ਗਲਤੀ ਹੈ।
ਹੂੰ ਹੂੰ
ਹਾਂਜੀ, ਫਿਰ ਹੁਣ ਬਾਅਦ ਚ ਅਠਾਈ ਤਰੀਕ ਦੀ ਗੱਲ ਏ।
ਹੂੰ
ਪਹਿਲਾਂ ਅਸੀਂ ਥਾਣੇ ਦਰਖਾਸਤ ਦਰਖੂਸਤ ਇਹਨਾਂ ਵੀ ਲਾਏ ਸ- ਲਾ ਕੇ ਆਏ ਅਸੀਂ ਲਾਏ।
ਹੂੰ ਤੁਸੀਂ ਵੀ ਦਿੱਤੀ ਸੀਗੀ?
ਹਾਂਜੀ, ਅਸੀਂ ਵੀ ਦਿੱਤੀ ਸੀ।
ਉਹਨਾਂ ਦੇ ਬਰਖਲਾਫ?
ਹਾਂਜੀ, ਵੀ ਤੋ ਗੁੜੀਆ ਕਰਕੇ ਪਹਿਲਾਂ ਘਰੇ ਮਾਰਨ ਆ ਗਏ ਮੁੰਡੇ ਨੂੰ, ਕਹਿੰਦੇ ਅਸੀਂ ਮਾਰ ਹੀ ਦੇਣਾ ਮੁੰਡੇ ਨੂੰ।
ਤੁਹਾਡੀ ਕੋਈ ਕਾਰਵਾਈ ਤੇ ਪੁਲਿਸ ਵੱਲੋਂ ਕੀਤੀ?
ਹਾਂਜੀ, ਸਾਡੀ ਕਾਰਵਾਈ ਕੋਈ ਨਹੀਂ ਕੀਤੀ ਜਾਂਦੀ ਪਈ।
ਥਾਣੇ ਫਿਰ ਕਿਹਨੂੰ ਦਿੱਤੀ, ਕਿਹੜੇ ਥਾਣੇ?
ਅੱਜ ਸਦਰ ਥਾਣੇ।
ਕੋਈ ਕਾਰਵਾਈ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਕੀਤੀ ਗਈ।
ਹੁਣ ਤੁਹਾਡੇ ਤੇ ਕੀ ਹੋਇਆ?
ਸਾਡੇ ਤੇ ਝੂਠਾ ਪਰਚਾ ਸਾਡੇ ਦੋ ਜੀਆਂ ਤੇ ਕਰਾਤਾ।
ਕਾਹਦਾ ਪਾਇਆ?
ਇਹ ਕਹਿੰਦੇ ਸਾਡੇ ਆਖਿਰ ਮੇਰੇ ਘਰ ਵਾਲੀ ਨਾਲ ਕੁੱਟ ਮਾਰ ਕਰਤਾ ਇਹਨੇ।
ਉਦੋਂ ਕਿੱਥੇ ਸੀਗੇ ਜਦੋਂ ਕੁੱਟਮਾਰ ਕੀਤੀ?
ਉਦੋਂ ਉਹਦੇ ਕੰਮ ਤੇ ਮੇਰੇ ਘਰ ਵਾਲੇ ਗਾ ਸੀ, ਮੈਂ ਘਰੇ ਗਈ ਸੀ।
ਅੱਛਾ, ਤੁਸੀਂ ਘਰੇ ਸੀਗੇ।
ਹਾਂਜੀ, ਤੇ ਮੈਂ ਉਲਟਾ ਮੇਰੇ ਬੱਚਿਆਂ ਦੇ ਮਗਰ ਲੱਗ ਤੇ ਤੇ ਇਹ ਨਾ ਕਿਰਪਾਨਾਂ ਸੋਟੇ ਲੈ ਕੇ ਮਗਰ ਲੱਗੇ।
ਹਾਂ।
ਮੈਂ ਕਿਸੇ ਦੇ ਘਰੇ ਬੱਚੇ ਲੁੱਕੇ ਆ ਅਠਾਈ ਤਰੀਕ ਨੂੰ।
ਹੂੰ ਤੇ ਤੁਹਾਡੇ ਵੀ ਕਰਾਇਆ?
ਤੇ ਹਾਂਜੀ, ਮੈਂ ਦੁਪਹਿਰੇ ਫਿਰ ਬੱਚੇ ਕੱਢੇ ਨੇ, ਸਾਡੇ ਕੋਲ ਬਾਰਾਂ ਕੁ ਵਜੇ ਦਾ ਟਾਈਮ, ਸਾਢੇ ਕੁ ਬਾਰਾਂ ਵਜੇ ਦਾ ਟਾਈਮ ਹੈ, ਤੇ ਫਿਰ ਮੇਰੇ ਮਗਰ ਲੱਗ ਗਏ।
ਹੂੰ
ਇੱਕ ਚੰਦ ਲਾਲ, ਇੱਕ ਹੰਸਾ, ਇੱਕ ਅਨਮੋਲ ਆਉਂਦਾ ਚੰਦ ਲਾਲ ਦਾ ਮੁੰਡਾ।
ਹੂੰ
ਇਹ ਸਾਡੇ ਕੋਲ ਵਾਕਿਆ ਜਾ ਕੇ ਉੱਥੇ ਫਿਰ ਇਹਨਾਂ ਕੁੱਟਮਾਰ ਕੀਤੀ।
ਕੁੱਟਮਾਰ ਤੁਹਾਡੇ ਨਾਲ ਕੀਤੀ?
ਹਾਂਜੀ।
ਹੁਣ ਕੋਈ ਕਾਰਵਾਈ ਨਹੀਂ ਕੀਤੀ ਗਈ?
ਹੁਣ ਕੋਈ ਕਾਰਵਾਈ ਨਹੀਂ। ਫਿਰ ਅਸੀਂ ਅਮ, ਦੂਜਾ ਕੀ ਉੱਥੇ ਮਰੋਟ ਵੀ ਦਰਖਾਸਤ ਲਾਈ, ਉੱਥੇ ਵੀ ਕੋਈ ਸਾਡੀ ਕਾਰਵਾਈ ਨਹੀਂ ਕੀਤੀ ਗਈ।
ਹੁਣ ਕੀ ਮੰਗ ਹੈ ਤੁਹਾਡੀ? ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ?
ਹੁਣ ਸਾਡੇ ਹਾਂਜੀ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਉਲਟਾ ਸੋਟੇ ਸਾਡੇ ਤੇ ਦੋਨਾਂ ਜੀਆਂ ਤੇ ਪਰਚੇ ਲਾਏ। ਉਹ ਦਿਨ ਮੇਰੇ ਘਰ ਵਾਲਾ ਕੰਮ ਤੇ ਗਏ ਸੀ।
ਹਾਂ, ਝੂਠਾ ਪਰਚਾ ਦਰਜ ਕਰਾ।
ਹਾਂਜੀ ਹਾਂਜੀ, ਤੂੰ ਝੂਠਾ ਪਰਚਾ ਦਰਜ ਕੀਤਾ ਉਹਨੇ।
ਠੀਕ। ਜਿਹੜੀ ਤੇ ਜਿਹੜੀ ਐਫ ਆਈ ਆਰ ਕੀਤੀ ਏ, ਕੀ ਮਾਮਲਾ ਸੀਗਾ ਇਹਦੇ ਕੁੱਟਮਾਰ ਦਾ?
ਇਹ ਕੋਈ ਕੁਲਵਿੰਦਰ ਕੌਰ ਹੈਗੀ ਆ, ਪਤਨੀ ਚੰਦ ਸਿੰਘ, ਪਿੰਡ ਹੱਸੇਕੇ ਦੀ।
ਹੂੰ
ਇਹ ਅਠਾਈ ਛੇ ਚੌਵੀ ਦੀ ਗੱਲ ਆ। ਇਹਨੂੰ ਸੱਟਾਂ ਮਾਰੀਆਂ ਨੇ ਘੇਰ ਕੇ ਆਪਣਾ ਸੁਰਜੀਤ ਸਿੰਘ ਪੁੱਤਰ ਬਲੀਰ ਸਿੰਘ ਤੇ ਉਹਦੀ ਪਤਨੀ ਆ- ਪਾਸ਼ਾ ਨੇ। ਉਹ ਆਪਣੇ ਹਸਤੇ ਗਏ ਨੇ, ਇਹਨੇ ਸੱਟਾਂ ਮਾਰੀਆਂ ਤੇ ਅਸੀਂ ਪਤਾ ਤੇ ਕਰਤਾ ਹੈ, ਤਫਤੀਸ਼ ਜਾਰੀ ਹੈ ਜੀ।
ਵੈਰੀਫਾਈ ਕੀਤੀ ਕਿ ਵੈਸੇ ਹੀ ਹੈ?
ਵੈਰੀਫਾਈ ਵੈਰੀਫਾਈ ਕਰਕੇ ਕੀਤਾ ਜੀ।
ਉਹ ਬੰਦਾ ਸੀਸੀਟੀਵੀ 'ਚ ਦਿਖਾਈ ਦੇ ਰਿਹਾ ਕਿ ਬੰਦਾ ਗਿਆ ਹੀ ਨਹੀਂ।
ਪਰ ਉਹ ਉਹ ਤਾਂ ਚੈੱਕ ਕੀਤਾ ਸੀ ਕਿ ਉਹ ਦੁਕਾਨ ਦੁਆਰਾ ਚੈੱਕ ਕਰਾਂਗੇ, ਦੁਬਾਰਾ ਜਾ ਕੇ ਕੈਮਰੇ ਚੈੱਕ ਕਰਾਂਗੇ, ਸੀਸੀਟੀਵੀ ਕੀ ਹੈਗਾ ਅਸਲ।
ਹੂੰ ਹੂੰ ਉਹ ਤਾਂ ਮੇਰਾ ਝੂਠਾ ਪਰਚਾ ਕੱਟ ਗਿਆ।
ਹਾਂ, ਕੁਛ ਚਾਹੀਦਾ ਸਾਨੂੰ ਲੈਵਾਂਗੇ, ਕੋਈ ਗੱਲ ਨਹੀਂ।
ਹਾਂ, ਠੀਕ।
ਪੈਸੇ ਤੇ ਕੀਤੀ ਹੈ, ਤਫਤੀਸ਼ ਜਾਰੀ ਹੈ ਜੀ। ਜੋ ਸੱਚਾਈ ਸਾਹਮਣੇ ਆਊ, ਕਰਾਂਗੇ ਪੂਰਾ।